ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਦੂਜੇ ਦਿਨ ਦੀ ਕਾਰਵਾਈ ਦੌਰਾਨ ਖੂਬ ਹੰਗਾਮਾ ਹੋਇਆ। ਹੰਗਾਮੇ ਦੌਰਾਨ ਪੰਜਾਬ 'ਚ ਅੱਜ ਲਈ ਨਵੀਆਂ ਯੂਨੀਵਰਸਿਟੀਆਂ ਨੂੰ ਵਿਧਾਨ ਸਭਾ ਦੇ ਵਿੱਚ ਮਨਜ਼ੂਰੀ ਮਿਲ ਗਈ। ਵਿਧਾਨ ਸਭਾ 'ਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੋ ਨਵੀਂ ਯੂਨੀਵਰਸਿਟੀਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਇਹ ਦੋ ਨਵੀਆਂ ਯੂਨੀਵਰਸਿਟੀਆਂ ਖੁੱਲਣਗੀਆਂ ਤਾਂ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ ਨਾਲ ਬਿਜ਼ਨਸ ਕਰਨ ਦੇ ਵੀ ਨਵੇਂ ਮੌਕੇ ਮਿਲਣਗੇ। ਸਕਾਲਰਸ਼ਿਪ ਦਾ ਮੁੱਦਾ ਚੁੱਕਦਿਆਂ ਉਹਨਾਂ ਕਿਹਾ ਕਿ ਜਿਸ ਤਰ੍ਹਾਂ 2017 ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਰਾਹੀਂ 3 ਲੱਖ ਬੱਚਾ ਪੜ੍ਹਦਾ ਸੀ ਤੇ ਕੈਪਟਨ ਦੀ ਸਰਕਾਰ ਵੇਲੇ ਇਹ ਗਿਣਤੀ ਘਟ ਕੇ ਕਰੀਬ 1.5 ਤੋਂ 2 ਲੱਖ ਰਹਿ ਗਈ ਸੀ। ਇਸੇ ਕਾਰਨ ਇਹ ਨਹੀਂ ਸੀ ਕਿ ਉਸ ਵੇਲੇ ਬੱਚੇ ਨਹੀਂ ਸਨ, ਬੱਚੇ ਪੜ੍ਹਨ ਵਾਲੇ ਤਾਂ ਸਨ, ਪਰ ਉਸ ਵੇਲੇ ਸਿੱਖਿਆ ਮੰਤਰੀ ਸਾਧੂ ਧਰਮਸੋਤ ਸਨ। ਉਹ ਐਸਐਸਪੀ ਦੱਸ ਦਈਏ ਕਿ ਐਸਸੀਬੀਐਮਬੀ ਬੱਚਿਆਂ ਦਾ 64 ਕਰੋੜ ਰੁਪਇਆ ਖਾ ਗਏ, ਜਿਸ ਦਾ ਜ਼ਿਕਰ ਕੈਪਟਨ ਸਰਕਾਰ ਵੇਲੇ ਦੱਸ ਦਈਏ ਕਿ ਸੈਕਟਰੀ ਕਿਰਪਾ ਸਰੋਜ ਵੱਲੋਂ ਦੱਸਿਆ ਗਿਆ ਸੀ। ਉੱਥੇ ਹੀ ਉਹਨੇ ਕਿਹਾ ਕਿ ਅੱਜ 3.5 ਸਾਲਾਂ ਦੇ ਵਿੱਚ ਇਹ ਗਿਣਤੀ ਫਿਰ ਤੋਂ ਲੱਖ ਤੋਂ 3 ਲੱਖ ਤੋਂ ਜਿਹੜੀ ਉਹ ਪਾਰ ਹੋ ਚੁੱਕੀ ਹੈ, ਜਿਸ ਦਾ ਵੱਡਾ ਕਾਰਨ ਇਹ ਹੈ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਕੀਮ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ ਅਤੇ ਬੱਚਿਆਂ ਨੂੰ ਸਕਾਲਰਸ਼ਿਪ ਮੁਹੱਈਆ ਹੋ ਰਹੀ ਹੈ।
ਵਿੱਦਿਅਕ ਅਦਾਰੇ ਖੋਲ੍ਹ ਰਹੇ ਹਾਂ। ਸਰ, ਅੱਜ ਸਭ ਤੋਂ ਵੱਡੀ ਚੁਣੌਤੀ ਇਹ ਹੈ, ਹੁਣ ਸਾਡਾ ਜੋ ਮੁੱਖ ਮਕਸਦ ਹੈ ਕਿ ਚਾਹੇ ਸਾਡੀ ਕੋਈ ਪ੍ਰਾਈਵੇਟ ਯੂਨੀਵਰਸਿਟੀ ਹੋਵੇ, ਪਬਲਿਕ ਯੂਨੀਵਰਸਿਟੀ ਹੋਵੇ ਜਾਂ ਕੋਈ ਕਾਲਜ ਹੋਵੇ ਜਾਂ ਕੋਈ ਆਈਟੀਆਈ ਹੋਵੇ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਬੱਚਾ ਜੋ ਵੀ ਸਾਡੇ ਵਿੱਦਿਅਕ ਅਦਾਰੇ ਚ ਆਵੇ, ਉਹ ਜਦੋਂ ਉਸ ਕਾਲਜ ਚੋਂ ਬਾਹਰ ਨਿਕਲੇ ਡਿਗਰੀ ਜਾਂ ਡਿਪਲੋਮਾ ਲੈ ਕੇ, ਜਾਂ ਉਸਦੇ ਕੋਲ ਨੌਕਰੀ ਹੋਵੇ ਜਾਂ ਉਸਦੇ ਕੋਲ ਕੋਈ ਬਿਜ਼ਨਸ ਆਈਡੀਆ ਹੋਵੇ। ਇਹ ਸਾਡਾ ਇੱਕ ਮਿਸ਼ਨ ਹੈ। ਇਸ ਮਿਸ਼ਨ ਦੇ ਉੱਤੇ ਅਸੀਂ ਲੱਗ ਚੁੱਕੇ ਹਾਂ, ਜਿਸ ਦੇ ਲਈ ਅਸੀਂ ਸਰ ਬਿਜ਼ਨਸ ਬਲਾਸਟਰਸ ਵਰਗੀ ਸਕੀਮ ਆਪਣੇ ਸਕੂਲਾਂ 'ਚ ਚਲਾ ਰਹੇ ਹਾਂ। ਪਿਛਲੇ ਦਿਨੀ ਦੇਖਿਆ ਹੋਣਾ ਸਰ, ਆਈਆਈਟੀ ਰੋਪੜ ਦੇ ਵਿੱਚ ਸਾਡੇ ਬੱਚਿਆਂ ਨੇ ਸਰ, ਸਕੂਲ ਪੜ੍ਹਦੇ ਬੱਚਿਆਂ ਨੇ ਸਰ, ਸਾਬਣ ਬਣਾਉਣ ਤੋਂ ਲੈ ਕੇ ਸਟਿਮੂਲੇਟਰ ਤੱਕ ਦਾ ਆਈਡੀਆ ਬਣਾਇਆ ਸਰ। ਸਰ, ਇਲੈਕਟ੍ਰਿਕ ਬਾਈਕ ਤੋਂ ਲੈ ਕੇ ਸੇਫਟੀ ਸਟਿਕ ਤੱਕ ਸਰ, ਇੱਕ ਸਰ ਕਰੀਅਰ ਕਾਉਂਸਲਿੰਗ ਐਪ ਤੋਂ ਲੈ ਕੇ ਆਰਗੈਨਿਕ ਫਰਟੀਲਾਈਜ਼ਰ ਤੱਕ। ਸਰ, ਪੰਜਾਬ ਦੇ ਕੋਲ ਜਿਹੜਾ ਮੁੜ ਸੋਨੇ ਦੀ ਚਿੜੀ ਸਰ, ਅਸੀਂ ਇਦਾਂ ਦੇ ਆਈਡੀਆਜ਼ ਨਾਲ ਬਣਾਂਗੇ। ਜਿੰਨੀ ਵੱਡੀ ਕੰਪਨੀਆਂ ਸਰ ਇਦਾਂ ਹੀ ਸ਼ੁਰੂ ਹੋਈਆਂ ਸੀ, ਛੋਟੇ ਜਿਹੇ ਆਈਡੀਆ ਤੋਂ ਸ਼ੁਰੂ ਹੋਈ, ਚਾਹੇ ਉਹ ਮੈਟਾ ਹੈ, ਚਾਹੇ ਐਮਾਜ਼ਨ ਹੈ, ਚਾਹੇ ਫਲਿੱਪਕਾਰਟ ਹੈ। ਅਸੀਂ ਅੱਜ ਸਰ ਬੱਚਿਆਂ ਨੂੰ, ਪਿਛਲੇ ਸਾਲ 55,000 ਬੱਚਿਆਂ ਨੂੰ 2000 ਰੁਪਏ ਪ੍ਰਤੀ ਬੱਚਾ ਸੀਡ ਮਨੀ ਦਿੱਤੀ। ਕੋਈ ਹੋਰ ਸੂਬਾ ਨਹੀਂ ਕਰਦਾ ਹੈ। ਟੋਟਲੀ ਨਾਨ ਰਿਫੰਡੇਬਲ ਕਿ ਬਿਲ ਜਾਓ ਤੇ ਸਿਰਫ ਸੋਚੋ। ਤੇ ਹੁਣ ਅਸੀਂ ਇਹ ਫੈਸਲਾ ਕਰ ਲਿਆ ਕਿ ਸਰਕਾਰੀ ਸਕੂਲਾਂ 'ਚ ਪੜ੍ਹਦੇ ਹਰ ਬੱਚੇ ਨੂੰ 11ਵੀਂ ਜਮਾਤ 'ਚ 2000 ਰੁਪਏ ਲਾਜ਼ਮੀ ਦੇਣਾ, ਸਿਰਫ ਕੋਈ ਬਿਜ਼ਨਸ ਕਰਨ ਲਈ, ਤਾਂ ਕਿ ਜਾ ਸਿੱਖ ਕੇ ਆਓ, ਤਾਂ ਕਿ ਤੁਸੀਂ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣ ਜਾਓ। ਇਸ ਦਾ ਨਤੀਜਾ ਹੈ।
ਕੋਈ ਗੱਲ ਨਹੀਂ ਜੀ, 2000 ਤੋਂ ਹੀ ਬੱਚਿਆਂ ਨੇ ਬਣਾਇਆ, ਸਿਮੂਲੇਟਰ ਵੀ ਬਣਾ ਲਿਆ, ਸਾਬਣ ਵੀ ਬਣਾ ਲਿਆ, ਸ਼ੁਰੂਆਤ ਤਾਂ ਕੀਤੀ ਹੈ। ਤੁਸੀਂ ਤਾਂ ਜੀ ਉਹਨਾਂ ਦੇ ਬੱਚਿਆਂ ਦੇ ਪੈਸੇ ਜਿਹੜੇ ਫੀਸਾਂ ਦੇ ਜੀ ਉਹ ਵੀ ਖਾ ਗਏ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਸ ਤੋਂ ਇਲਾਵਾ ਸਰ, ਮੈਂ ਇਹੀ ਇਹ ਪ੍ਰਿਸ਼ਠ ਭੂਮੀ ਹੈ ਸਰ। ਅੱਜ ਸਾਡੇ ਕੋਲ ਹੁਣ ਤੱਕ 17 ਪ੍ਰਾਈਵੇਟ ਯੂਨੀਵਰਸਿਟੀਜ਼ ਹੈ। ਇਹ ਦੋ ਨਵੀਂ ਯੂਨੀਵਰਸਿਟੀਜ਼ ਅਗਰ ਬਣਦੀਆਂ ਤਾਂ ਪੰਜਾਬ ਦੇ ਵਿੱਚ 19 ਯੂਨੀਵਰਸਿਟੀਜ਼ ਬਣਦੀਆਂ ਹੋ ਜਾਣਗੀਆਂ। ਪੰਜਾਬ ਦਾ ਜੀਈਆਰ ਬੈਟਰ ਹੋਊਗਾ ਤੇ ਪੰਜਾਬ ਸਾਡੇ ਦੇਸ਼ ਦਾ ਤੇ ਦੁਨੀਆ ਦਾ ਇੱਕ ਐਜੂਕੇਸ਼ਨ ਹੱਬ।